ਵੀ ਜਦ ਤੱਕ ਬੰਦ ਰੱਖਦੇ
ਬੰਦ, ਅਸੀਂ ਦੁੱਧ ਦਾ ਵੀ ਲੱਗਣੀ, ਸਾਨੂੰ ਰੁਜ਼ਗਾਰ ਨਹੀਂ ਚਾਹੀਦਾ ਜੀ, ਸਾਨੂੰ ਰੁਜ਼ਗਾਰ ਹੀ ਨਹੀਂ ਚਾਹੀਦਾ।
ਜਦ ਤੱਕ ਕੋਈ ਕਲੈਰਿਟੀ ਨਹੀਂ ਹੁੰਦੀ, ਜਦ ਤੱਕ ਆਹ ਵੀ ਪਲਾਂਟ ਬੰਦ ਰੱਖੋ। ਇਹ ਕਰਾਓ ਇਹਨੂੰ ਮਾਈਨਿੰਗ ਦਾ ਪਰਚਾ, ਜਿਹੜੀ ਮਾਈਨਿੰਗ ਕੀਤੀ ਹੋਈ ਹੈ। ਹੁਣੇ ਤੁਹਾਡੇ ਹੱਥ ਸਾਹਮਣੇ ਖੜ੍ਹੇ ਕਰਾ ਦੇਣਾ। ਨੰਬਰ 2 ਤੇ ਦੂਜਾ, ਜਿਹੜੇ ਤੁਸੀਂ ਕਹਿੰਦੇ ਸਾਈਨ ਸੂਨ ਜਾਅਲੀ ਕੀਤੇ ਹੋਏ, ਉਹ ਆਪਾਂ ਕਾਗਜ਼ ਸਾਰੇ ਹੁਣ ਦਫ਼ਤਰ ਤੋਂ ਮੰਗਾ ਲੈਂਦੇ ਹਾਂ, ਇੱਕ ਉਹ ਠੋਕੋ ਕਿ ਜਦ ਤੱਕ ਕੋਈ ਕਲੈਰਿਟੀ ਨਹੀਂ ਹੁੰਦੀ, ਜਦ ਤੱਕ ਇਹ ਇੱਟ ਲੱਗਣੀ ਬੰਦ ਕਰ ਦਈਏ, ਬਸ ਕਰ।
ਚੱਢਾ ਸਾਹਿਬ, ਇਹ ਮੁੱਕਰ ਰਹੇ, ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸਾਡੀ ਜ਼ਮੀਨ ਤੇ ਕਬਜ਼ਾ ਹੋ ਗਿਆ।
ਇਹ ਮੁਸ਼ਤਰਕੇ ਖਾਤੇ ਆ ਇਹ।
ਆਹ ਵੀਰੇ, ਮੈਨੂੰ ਦੱਸਿਆ ਜੀ ਇਹਨਾਂ ਨੇ ਕਿ ਮੁਸ਼ਤਰਕੇ ਖਾਤੇ 'ਚ ਇਹਨਾਂ ਦਾ ਸ਼ੰਕਾ ਵੀ ਬਈ ਫਾਰਮੈਲਿਟੀਆਂ ਕਰਨ ਲਈ ਹੋ ਸਕਦਾ ਵੀ ਇਹਨਾਂ ਨੇ ਕੋਈ ਆਪ ਸਾਈਨ ਸੂਨ ਮਾਰੇ ਹੋਣ। ਜੇ ਕੋਈ ਵੀ ਇਦਾਂ ਦੀ ਗੱਲਬਾਤ ਹੋਈ, ਕੋਈ ਜਾਅਲੀ ਸਾਈਨ ਜਾਂ ਕੁਝ ਵੀ ਕੀਤਾ ਹੋਇਆ, ਤਾਂ ਜਿਹੜੇ ਵੀ ਇਹ ਕਰਨ ਧਰਨ ਵਾਲੇ ਹੈਗੇ ਆ, ਉਹਨਾਂ ਤੇ ਪਰਚਾ ਦਰਜ ਹੋਏਗਾ, ਕਾਰਵਾਈ ਹੋਏਗੀ।
ਇਹ ਚੱਢਾ ਸਾਹਿਬ, ਤੁਹਾਡੇ ਧਿਆਨ 'ਚ ਕੋਈ ਹੈਗੀ ਸੀ ਕਿ ਫੈਕਟਰੀ ਲੱਗ ਰਹੀ, ਕਾਹਦੀ ਲੱਗ ਰਹੀ?
ਮੇਰੇ ਧਿਆਨ 'ਚ ਤਾਂ ਕੱਲ ਸਾਡੇ ਦੋ ਆਗੂ ਖੜੇ ਆ, ਇੱਕ ਤਾਂ ਛਿੰਦੀ ਭਾਜੀ, ਇੱਕ ਗੋਲਡੀ ਕਲਮਾ ਜੀ। ਇਹ ਦੋਹਾਂ ਨੇ ਪਰਸੋਂ ਰਾਤੀ ਜਾਂ ਕੱਲ ਮੇਰੇ ਧਿਆਨ 'ਚ ਲਿਆਂਦਾ ਤੇ ਉਸ ਤੋਂ ਬਾਅਦ ਅਸੀਂ ਇਹਦੀ ਘੋਖ ਪੜਤਾਲ ਜਿਹੜੀ ਉਹ ਸ਼ੁਰੂ ਕੀਤੀ ਵੀ ਇਹ ਕੀ ਹੋਇਆ ਕੀ ਨਹੀਂ। ਫਿਰ ਸਾਡਾ ਜਿਹੜਾ ਹੁਣ ਤੱਕ ਜ਼ਿਲ੍ਹਾ ਪ੍ਰਸ਼ਾਸਨ ਹੈ, ਉਹਨੇ ਸਾਨੂੰ ਇਹੀ ਜਾਣਕਾਰੀ ਦਿੱਤੀ ਹੈ, ਲਿਖਤੀ ਰਿਪੋਰਟ ਵੀ 2-4 ਮਿੰਟ 'ਚ ਆ ਰਹੀ ਹੈ ਕਿ ਫਿਲਹਾਲ ਜੋ ਇਹਨਾਂ ਕੋਲ ਮਨਜ਼ੂਰੀ ਹੈ ਇੱਥੇ ਜਿਹੜੀ, ਉਹ ਮਿਲਕ ਪਲਾਂਟ ਦੀ ਹੈ। ਜੇ ਕੋਈ ਇਦਾਂ ਦਾ ਸ਼ੰਕਾ ਜਾਂ ਇਦਾਂ ਦੀ ਕੋਈ ਇਹਨਾਂ ਦੀ ਇੰਟੈਂਸ਼ਨ ਹੋਵੇ ਫੈਕਟਰੀ ਵਾਲਿਆਂ ਦੀ ਵੀ ਮਿਲਕ ਪਲਾਂਟ ਦੀ ਆੜ 'ਚ ਉਹਨਾਂ ਨੇ ਐਥਨੋਲ ਦੀ ਫੈਕਟਰੀ ਲਾ ਲੈਣੀ ਹੈ, ਤਾਂ ਉਹ ਆਪਾਂ ਲੱਗਣ ਨਹੀਂ ਦੇਣੀ। ਦੂਜੀ ਗੱਲ, ਇਹਨਾਂ ਦੀ ਇਲਾਕੇ ਵਾਲਿਆਂ ਦੀ ਮੰਗ ਆਈ ਸੀ ਕਿ ਇਹ ਜਿਹੜਾ ਇਲਾਕਾ ਆਪਾਂ ਗ੍ਰੀਨ ਜ਼ੋਨ 'ਚ ਪਾ ਦਈਏ।
ਡੀਟੀਪੀ ਸਾਹਿਬ ਨੂੰ ਕਹਿ ਕੇ ਇਹਦੀ ਜ਼ੋਨਿੰਗ
ਉਹ ਮੈਂ ਡੀਟੀਪੀ ਨਾਲ ਗੱਲ ਕਰ ਲਈ ਹੈ। ਨੂਰਬੇਦੀ ਬਲਾਕ ਦਾ ਮਾਸਟਰ ਪਲਾਨ ਹਾਲੇ ਬਣਿਆ ਨਹੀਂ, 4-5 ਮਹੀਨੇ 'ਚ ਬਣਨਾ ਹੈ। ਉਹਦੀ ਕਮੇਟੀ ਮੈਂ ਵੀ ਮੈਂਬਰ ਹੈ। ਆਪਾਂ ਇਸ ਇਲਾਕੇ ਨੂੰ ਗ੍ਰੀਨ ਜ਼ੋਨ 'ਚ ਵੀ ਪਾ ਲਈਏ।
ਠੀਕ ਹੈ, ਤੁਹਾਡੀ ਹੋਰ ਕੋਈ ਮੰਗ ਤਾਂ ਨਹੀਂ ਹੈ ਜੀ, ਚੱਢਾ ਸਾਹਿਬ?
ਸਾਨੂੰ ਜੋ ਵੀ ਹੋ, ਇੱਕ ਮਿੰਟ ਰੁਕੋ ਜੀ। ਦੇਖੋ, ਅਸੀਂ ਇਹ ਨਹੀਂ ਚਾਹੁੰਦੇ ਵੀ ਹੁਣ ਕਹਿ ਦਈਏ ਬੰਦ ਹੋ ਜਾਵੇ, ਸਾਨੂੰ ਲਿਖਤ 'ਚ ਚਾਹੀਦਾ, ਚਾਹੇ ਪ੍ਰਸ਼ਾਸਨ ਦੇ ਚਾਹੇ ਮਾਲਕ ਦੇਵੇ ਜੀ।
ਹਾਂਜੀ, ਵਧਾਈ ਜੀ।
ਜਦ ਤੱਕ ਸਾਨੂੰ ਲਿਖਤ ਚਾਹੀਦਾ, ਜਦ ਤੱਕ ਸਾਨੂੰ ਮਨਜ਼ੂਰ ਨਹੀਂ ਕੋਈ।
ਬੰਦ ਕਰਾ ਦਿੱਤਾ ਜੀ, ਮੁੜ ਕੇ ਦੁਬਾਰਾ ਫੇਰ ਉਹਨੀ
ਦੇਖੋ, ਗੱਲ ਇਹਦਾ ਉਹਦੇ ਜਿਹੜਾ ਤਾਂ ਹੈਗਾ ਇਥੇਨੋਲ ਵਾਲਾ, ਉਹ ਤਾਂ ਆਪਾਂ ਤੁਹਾਨੂੰ ਪ੍ਰਸ਼ਾਸਨ ਤੇ ਲਿਖਤੀ ਦਵਾ ਦੇਣਾ ਜੇ ਇੱਥੇ ਕੋਈ ਇਥੇਨੋਲ ਦੀ ਫੈਕਟਰੀ ਆਪਾਂ ਜਿਹੜੀ ਨਹੀਂ ਲੱਗਣ ਦੇਵਾਂਗੇ, ਨਾ ਸਾਡੀ ਕੋਈ ਮਨਜ਼ੂਰੀ ਹੈ, ਇਹ ਆਪਾਂ ਨੂੰ ਲਿਖਤੀ ਮਿਲ ਜਾਵੇ।
ਨਹੀਂ ਵਿਧਾਇਕ ਜੀ, ਇਹ ਕਹਿੰਦੇ ਵੀ ਆਪਾਂ ਜਿਹੜੀ ਕੰਸਟਰਕਸ਼ਨ ਹੈ ਬੰਦ ਕਰਾ ਦਈਏ, ਇਹਨਾਂ ਨੂੰ ਸ਼ੰਕਾ ਹੈ, ਇਹਨਾਂ ਨੂੰ ਕਲੀਅਰ ਹੀ ਨਹੀਂ ਹੈਗੀ।
ਕੋਈ ਗੱਲ ਨਹੀਂ, ਆਪਾਂ ਖੜੇ ਆ, ਅਸੀਂ ਇਲਾਕੇ ਦੇ ਦੇਖੋ ਜਦ ਪਿੰਡਾਂ ਵਾਲੇ ਖੜੇ ਆ, ਸ਼ੰਕਾ ਤਾਂ ਬੰਦ ਕਰਾ ਸਕਦੇ ਪਿੰਡਾਂ ਵਾਲੇ ਲੋਕਾਂ ਦੇ ਬੜਾ ਕੌਣ ਹੈ। ਜਦੋਂ ਤੱਕ ਇਹ ਲੋਕਾਂ ਦਾ ਸ਼ੰਕਾ, ਉਦੋਂ ਤੱਕ ਕੰਸਟਰਕਸ਼ਨ ਬਿਲਕੁਲ ਬੰਦ ਕਰਾਵਾਂਗੇ।
ਠੀਕ ਹੈ, ਤਾਂ ਬਿਲਕੁਲ ਵਿਧਾਇਕ ਦਿਨੇਸ਼ ਚੱਢਾ ਹੋਣੀਂ ਜਿਹੜੀ ਆ ਸਪਸ਼ਟ ਕਿਹਾ ਹੈ ਕਿ ਜਿਹੜੀ ਜੇਕਰ ਪਿੰਡ ਵਾਲੇ ਨੂੰ